ਉਹ ਅੱਜ ਤਾਂ ਮੂਹਰੇ ਤੁਸੀਂ ਬਿਠਾ ਕੇ ਪਟਵਾਰੀਆਂ ਨੂੰ ਗਲਾਡਾ ਚੋਂ ਇੰਸਟਰਕਸ਼ਨਾਂ ਦਿੰਦੇ ਹੋ ਵੀ ਜਾਓ, ਇਹ ਕਰੋ, ਉਹ ਕਰੋ। ਅੱਜ ਆ ਜਾਂਦਾ ਸਤਿੰਦਰ ਜੈਨ, ਬਾਊ ਜੀ ਮੇਰੇ ਨਾਲ ਕਰੋ ਮੀਟਿੰਗ, ਆਉਂਦੇ ਫਿਰ ਅੱਜ ਜੈਨ ਨੂੰ ਭੇਜ ਦਿੰਦੇ। ਤੁਸੀਂ ਮਿੰਨਤਾਂ ਕਰੋਗੇ ਲੋਕਾਂ ਦੀਆਂ ਵੀ ਸਾਨੂੰ ਜੇ ਗੱਦੇ ਵਾਲੀ ਨਹੀਂ ਸਾਨੂੰ ਲੱਕੜ ਵਾਲੀ ਦੇ ਦਿਓ, ਲੱਕੜ ਵਾਲੀ ਨਹੀਂ ਲੋਹੇ ਵਾਲੀ ਦੇ ਦਿਓ, ਪਰ ਮਹਾਰਾਜ ਤੁਹਾਨੂੰ ਇਹ ਜਿਹੜੀ ਲੋਕਾਂ ਦੀ ਸੇਵਾ ਕਰਨ ਵਾਲੀ ਕੁਰਸੀ ਆ, ਤੁਹਾਨੂੰ ਇਹ ਨਸੀਬ ਨਹੀਂ ਹੋਣੀ।
ਹੀ ਮੁੱਖ ਮੰਤਰੀ ਲੁਧਿਆਣੇ ਦੇ ਵਿੱਚ ਪੀਏਯੂ ਚੈਲੰਜ ਖੁਦ ਕਰਦੇ ਰਹੇ ਆ ਕਿ ਦੂਜੀਆਂ ਪਾਰਟੀਆਂ ਆਉਣ, ਪੰਜਾਬ ਬਚਾਓ ਰੈਲੀ ਜਿਹਨੂੰ ਕਹਿੰਦੇ ਸੀਗੇ, ਕਿ ਸਾਡੇ ਨਾਲ ਆ ਕੇ ਗੱਲਬਾਤ ਕਰਨ। ਫਿਰ ਅੱਜ ਕੀ ਲੱਗਦਾ, ਉਹਨਾਂ ਨੂੰ ਸੱਦਾ ਨਹੀਂ ਪਹੁੰਚਿਆ ਜਾਂ ਕੋਈ ਹੋਰ ਕਾਰਨ ਜਿਹੜਾ ਪਤਾ ਨਹੀਂ ਲੱਗਿਆ ਅੱਜ?
ਸਰਕਾਰ ਨੂੰ ਤਾਂ ਕੀੜੀ ਦਿਖ ਜਾਂਦੀ ਆ। ਸ਼ਹਿਨਸ਼ਾਹ ਪੈਲਸ ਬੁੱਕ ਹੋਇਆ ਵਾ ਸਰਕਾਰ ਨੂੰ ਸੋਸ਼ਲ ਮੀਡੀਆ ਤੇ, ਇਹ ਸੋਸ਼ਲ ਮੀਡੀਆ 'ਚ ਜਨਮੀ ਸਰਕਾਰ ਆ, ਇਹਨਾਂ ਨੂੰ ਨਹੀਂ ਪਤਾ ਹੈਗਾ ਵੀ ਸੋਸ਼ਲ ਮੀਡੀਆ 'ਤੇ ਇੱਕ ਰੀਲਾਂ ਜਾਂ ਲੋਕ ਜਾਂ ਤੁਹਾਡੇ ਵਰਗੇ ਪੱਤਰਕਾਰ ਵੀ ਇੰਨੇ ਲੋਕ ਦੇਖਦੇ ਨੇ, ਉਹਦੇ ਵਿੱਚ ਆਮ ਆਦਮੀ ਵਿਚਾਰਧਾਰਾ ਨਾਲ ਸੰਬੰਧਿਤ ਹੋਣਗੇ, ਉਹ ਕਿਤੇ ਦੱਸਿਆ ਨਹੀਂ ਹੋਊਗਾ, ਸਭ ਪਤਾ ਵਾ। ਧਮਕਾਇਆ ਮੈਨੂੰ ਵੀ ਗਿਆ ਵਾ, ਤੇਰੀ ਸਰਪੰਚੀ ਰੱਦ ਕਰ ਦਾਂਗੇ, ਤੈਨੂੰ ਗ੍ਰਾਂਟ ਨਹੀਂ ਆਉਣੀ, ਤੇਰਾ ਉਹ ਕਰ ਦਾਂਗੇ, ਇਹ ਕਰ ਦਾਂਗੇ, ਢਾਹ ਦਾਂਗੇ, ਕਰ ਦਾਂਗੇ। ਡੀ ਸਾਹਿਬ ਕਹਿੰਦੇ ਡਿਵੈਲਪਰ ਨੇ ਇੰਨੀ ਜ਼ਮੀਨ ਦਿੱਤੀ, ਡੀ ਸਾਹਿਬ ਕਿਸਾਨ ਨੇ ਦਿੱਤੀ, ਕਿਸਾਨ ਨੂੰ ਜਾ ਕੇ ਪੁੱਛ ਲਓ ਕਿਉਂ ਨਹੀਂ ਪਿੰਡਾਂ 'ਚ ਆ ਰਹੇ, ਕਿਉਂ ਨਹੀਂ ਕਿਸਾਨਾਂ ਕੋ ਆ ਰਹੇ, ਕਿਉਂ ਨਹੀਂ ਯੋਧਾ ਆਏ, ਕਿਉਂ ਨਹੀਂ ਅੱਜ ਆਏ ਜਾਂ ਕਿਉਂ ਨਹੀਂ ਗਾਹਾਂ ਆਉਣਗੇ। ਮਤੇ ਮੇਰੇ ਕੋਲ ਪਈ ਆ ਵੀਰੇ ਨੇ, ਉਹ ਸਾਡੇ ਪਿੰਡਾਂ ਦੇ ਨਹੀਂ ਆਲੇ ਦੁਆਲੇ ਦੇ ਗ੍ਰਾਮ ਸਭਾ ਜਾ ਕੇ ਸੰਬੋਧਨ ਕਰਕੇ ਆਂਦਾ ਵੀ ਅਸੀਂ ਤਾਂ ਡਰੇ ਨਹੀਂ ਗੇ, ਜਿਹੜੇ ਬਿਲਡਰ ਡਰੇ ਨੇ ਜਾਂ ਡਰਾਏ ਨੇ ਤੁਸੀਂ, ਉਹ ਕਹਿੰਦੇ ਤੁਸੀਂ ਪਹਿਲਾਂ ਚੀਚੀ ਫੜਾਈ ਤਾਂ ਤੁਹਾਡਾ ਹੱਥ ਫੜਿਆ। ਇਹ ਕੱਲ੍ਹ ਉੱਥੇ ਕੋਰਟ ਦੇ ਵਿੱਚ ਉਹ ਝਾੜ ਚੰਬ ਹੋਈ, ਹਰਿਆਣਾ 'ਚ ਆਪਾਂ ਕਹਿੰਦੇ ਹਾਂ, ਹੁਣ ਮੈਂ ਕੱਲ੍ਹ ਨੂੰ ਮੈਨੂੰ ਉਹ ਜਿਹੜਾ ਕਹਿੰਦੇ ਹੁੰਦੇ ਆ ਵੀ ਆਪਾਂ ਜਵਾਕਾਂ ਦੇ ਵੀ ਤੇਰੇ ਸੇਕਾਂਗੇ, ਤੇਰੇ ਪੁੜੇ ਸੇਕਾਂਗੇ, ਹੈ ਨਾ, ਉਹ ਉਹ ਕੱਲ੍ਹ ਉਹ ਹਾਲਾਤ ਹੋਏ। ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਸਕਦੇ, ਕਿਉਂਕਿ ਕਿਉਂਕਿ ਮਨਸੂਬੇ ਹੋਰ ਨੇ, ਮਾ ਮਸ਼ਹੂਰੀ ਹੋਰ ਆ, ਕੰਪਨੀ ਹੋਰ ਆ, ਪ੍ਰੋਡਕਟ ਹੋਰ ਆ, ਫਾਇਦੇ ਹੋਰ ਦੱਸੇ ਜਾ ਰਹੇ ਆ, ਨੁਕਸਾਨ ਲੁਕੋਏ ਜਾ ਰਹੇ ਨੇ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅੱਜ ਲੁਧਿਆਣਾ ਵਿਖੇ ਪ੍ਰੋਗਰਾਮ ਰੱਖਿਆ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲਈ ਕਿ ਉਹ ਆਉਣ, ਆ ਕੇ ਕਿਸਾਨਾਂ ਨੂੰ ਦੱਸਣ ਕਿ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ ਕੀ ਨੇ। ਪਰ ਪ੍ਰੋਗਰਾਮ ਖਤਮ ਹੋ ਗਿਆ, ਹਾਲੇ ਤੱਕ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉੱਥੇ ਨਹੀਂ ਪਹੁੰਚਿਆ। ਤਾਂ ਉੱਥੇ ਗੱਲਬਾਤ ਕਰਦੇ ਸਾਡੇ ਨਾਲ ਭਾਗਪੁਰ ਪਿੰਡ ਦੇ ਸਰਪੰਚ ਗਗਨਦੀਪ ਹੋਣਗੇ ਤੇ ਨਾਲ ਉਹਨਾਂ ਦੇ ਸਾਥੀ ਨੇ ਕਿ ਕਿਵੇਂ ਦੇਖਦੇ ਨੇ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ ਲੋਕ ਅਧਿਕਾਰ ਲਹਿਰ ਦੇ ਵੱਲੋਂ ਰੱਖਿਆ ਗਿਆ, ਨਾਲ ਕਿਸਾਨ ਜਥੇਬੰਦੀਆਂ ਤੇ ਪਿੰਡਾਂ ਦੇ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ ਇਸ ਪਾਲਿਸੀ ਦੇ ਵਿੱਚ ਆਈਆਂ ਨੇ ਉਹ ਇੱਥੇ ਪਹੁੰਚੇ ਸੀ, ਉਡੀਕਦੇ ਰਹੇ, ਉਡੀਕ ਉਡੀਕ ਕੇ ਹੁਣ ਘਰਾਂ ਨੂੰ ਜਾ ਰਹੇ ਆ। ਗੱਲਬਾਤ ਕਰਦੇ ਆ ਬਾਈ, ਪਹਿਲਾਂ ਤਾਂ ਉਡੀਕ ਕਾਫੀ ਕਰਨੀ ਪਈ, ਉਮੀਦ ਸੀ ਕਿ ਮੁੱਖ ਮੰਤਰੀ ਆਉਣਗੇ ਇੱਥੇ ਅੱਜ?
ਹਾਂਜੀ, ਉਡੀਕ ਮੁੱਖ ਮੰਤਰੀ ਆਉਣਗੇ ਉਦੋਂ ਪਹਿਲਾਂ ਬਾਈ ਮੈਂ ਨਾ ਤੁਹਾਡਾ ਲੋਕ ਆਵਾਜ਼ ਦਾ ਧੰਨਵਾਦ ਕਰਨਾ ਚਾਹੁੰਦਾ, ਜਿੱਥੇ ਸਾਨੂੰ ਭਾਗਪੁਰ ਨੂੰ ਵਧਾਈਆਂ ਮਿਲਦੀਆਂ ਵੀ ਸਭ ਤੋਂ ਪਹਿਲਾਂ ਪਹਿਲ ਵਧੀਆ ਤਰੀਕੇ ਨਾਲ ਗ੍ਰਾਮ ਸਭਾ ਪਿੰਡ ਭਾਗਪੁਰ ਨੇ ਕੀਤੀ, ਪਰ ਉਹ ਲੋਕਾਂ ਤੱਕ ਲੈ ਕੇ ਇਹ ਲੋਕ ਆਵਾਜ਼ ਗਿਆ। ਮਨਿੰਦਰ ਸਿੱਧੂ, ਹਮਤਾਜ, ਤੁਹਾਡੇ ਵਰਗੇ ਤੁਹਾਡੇ ਕੈਮਰਾਮੈਨ ਇਹ ਸੱਜਣ ਲੈ ਗਏ। ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਤੇ ਸਮੁੱਚੇ ਪਿੰਡ ਭਾਗਪੁਰ ਗ੍ਰਾਮ ਸਭਾ ਤੁਹਾਡਾ ਧੰਨਵਾਦ ਕਰਦਾ ਵਾਂ ਵੀ ਤੁਸੀਂ ਸਾਨੂੰ ਲੋਕਾਂ ਤੱਕ ਐਡੀ ਸਾਡੀ ਤੁਸੀਂ ਆਵਾਜ਼ ਚੱਕਣ 'ਚ ਮਦਦ ਕੀਤੀ, ਸਰਕਾਰ 'ਤੇ ਪ੍ਰੈਸ਼ਰ ਬਣਿਆ। ਸਾਡਾ ਗ੍ਰਾਮ ਸਭਾ ਤੋਂ ਸਫ਼ਰ ਹਾਈ ਕੋਰਟ ਦੇ ਸਫ਼ਰਾਂ ਜਿਹੜਾ ਸਫ਼ਰ ਦੇ ਵਿੱਚ ਤੁਹਾਡਾ ਬਹੁਤ ਅਹਿਮ ਯੋਗਦਾਨ ਆ। ਉਹਦੇ ਨਾਲ ਨਾਲ ਅੱਜ ਦੀ ਜਿਹੜੀ ਗੱਲ ਆਪਾਂ ਕਰਦੇ ਹਾਂ ਵੀਰੇ, ਮੁੱਖ ਕੁਰਸੀ ਵਾਲੀ ਇਹ ਜਿਹੜਾ ਆਈਡੀਆ ਇਹ ਭਾਗਪੁਰ ਤੁਹਾਡੀ ਇਸੇ ਕੈਮਰੇ 'ਚ ਅਸੀਂ ਪਿੰਡ ਵੀ ਕਿਹਾ ਸੀਗਾ ਵੀ ਵੀ ਇੱਕ ਭਾਗਪੁਰ ਦਾ ਨੌਜਵਾਨ ਸਰਪੰਚ ਮਹਾਰਾਜ ਤੁਹਾਨੂੰ ਬੇਨਤੀ ਕਰਦਾ ਵੀ ਮੁੱਖ ਮੰਤਰੀ ਸਾਹਿਬ, ਮੋਢੀਆਂ ਸਾਹਿਬ, ਕੈਪਸਨਾ ਸਾਹਿਬ ਜਾਂ ਜਿਹੜੇ ਹੁਣ ਵਿਕਾਸ ਗਰਗ ਜੀ ਨੇ ਵੀ ਇਸ ਪਾਲਿਸੀ ਨਾਲ ਹੈਗੇ ਨੇ।
ਜੀ,
ਤੇ ਸਭ ਤੋਂ ਵੱਡਾ ਅੱਜ ਮੈਂ ਇੱਕ ਨਵਾਂ ਨਾਂ ਐਡ ਕਰਦਾ ਜਿਹੜਾ ਸਾਡੇ ਪਟਵਾਰੀਆਂ ਨੂੰ, ਸਾਡੇ ਇਹਨਾਂ ਨੂੰ ਧਮਕਾਉਂਦਾ ਤੇ ਉਹ ਜਿਹੇ ਪਟਵਾਰੀ ਜਿਹੜੇ ਧਮਕਦੇ ਇਹਨਾਂ ਤੋਂ ਸਤਿੰਦਰ ਜੈਨ।
ਜੀ, ਹੂੰ
ਬਾਊ ਜੀ ਮੇਰੇ ਨਾਲ ਕਰੋ ਮੀਟਿੰਗ, ਆਉਂਦੇ ਫਿਰ ਅੱਜ ਜੈਨ ਨੂੰ ਭੇਜ ਦਿੰਦੇ।
ਹੂੰ
ਤੂੰ ਅੱਜ ਤਾਂ ਮੂਹਰੇ ਤੁਸੀਂ ਬਿਠਾ ਕੇ ਪਟਵਾਰੀਆਂ ਨੂੰ ਗਲਾਡਾ 'ਚੋਂ ਇੰਸਟਰਕਸ਼ਨਾਂ ਦਿੰਦੇ ਹੋ ਵੀ ਜਾਓ ਇਹ ਕਰੋ ਉਹ ਕਰੋ, ਅੱਜ ਆ ਜਾਂਦਾ ਫਿਰ ਤੈਨੂੰ ਦੱਸ ਦਿੰਦੇ ਵੀ ਕੀ ਇੱਥੇ ਲੋਕ ਲੋਕ ਭਾਅ ਪੈਂਦੀ ਆ ਇਹ ਵੀ। ਇਸ ਕਰਕੇ ਵੀ ਬਹੁਤ ਦਿਲ ਟੁੱਟਿਆ। ਸਾਨੂੰ ਤਾਂ ਉਮੀਦ ਆਸ ਸੀ, ਉਮੀਦ ਸੀ ਤੇ ਇਸ ਦਾ ਇਨੀਸ਼ੀਏਟਿਵ ਬਲਵਿੰਦਰ ਭਾਜੀ ਨੇ ਲਿਆ, ਉਹਨਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤੇ ਉਰੇ ਹਮੀਰ ਸਿੰਘ ਜੀ ਵਰਗੇ, ਤੁਹਾਡੇ ਵਰਗੇ ਸੁਹਿਰਦ ਪੱਤਰਕਾਰ ਇੱਥੇ ਪਹੁੰਚੇ। ਪਰ ਇੱਥੇ ਉਹੀ ਮਹਾਰਾਜ ਤਿੰਨ ਕੁਰਸੀਆਂ, ਇੱਕ ਚੀਜ਼ ਹੋਰ ਮੈਂ ਦੇਖੀ, ਕੁਰਸੀਆਂ ਖਾਲੀ ਖਾਲੀ ਨਹੀਂ, ਮੂਹਰੇ ਪਾਣੀ ਵਾਲੀ ਬੋਤਲਾਂ ਉਹ ਗਿਰੀਆਂ ਪਈਆਂ ਸੀਗੀਆਂ।
ਠੀਕ ਹੈ,
ਬੋਤਲਾਂ ਵੀ ਤਿੰਨ ਤਿੰਨ ਮਤਲਬ ਵਿਕਟਾਂ ਵੀ। ਇਹ ਸਰਕਾਰ ਬੋਲਡ ਹੋ ਗਈ ਆ, ਇਹ ਵਿਕਟਾਂ ਗਿਰ ਚੁੱਕੀਆਂ ਇਹਨਾਂ ਦੀਆਂ, ਇਹ ਕਲੀਨ ਬੋਲਡ ਹੋ ਚੁੱਕੇ ਆ, ਇਹਨਾਂ ਦੇ ਕਿੱਲੀਆਂ ਵੀ ਉੱਡ ਚੁੱਕੀਆਂ ਨੇ। ਵੀ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਇਹੋ ਜਿਹੀ ਲਹਿਰ ਆਊਗੀ, ਫਿਰ ਤੁਸੀਂ ਘਰ ਘਰ ਕੁਰਸੀ ਮੰਗਣੀ ਆ ਕਿ ਸਾਨੂੰ ਕੁਰਸੀ ਦੇ ਦਿਓ, ਅਸੀਂ ਆਪਣੀਆਂ ਗੱਲਾਂ ਅਸੀਂ ਮਿਲਣਾ ਵਾ। ਜਿਹੜੀਆਂ ਅੱਜ ਤਿੰਨ ਕੁਰਸੀਆਂ ਖਾਲੀ ਨੇ, ਇਹ ਮੁੱਢ ਬੰਨਣਗੀਆਂ ਤੁਹਾਡੀ ਸਤਾਈ ਦੇ ਵਾਲੀ ਕੁਰਸੀ ਖੋਹਣ ਨੂੰ, ਤੇ ਤੁਹਾਨੂੰ ਜ਼ਿੰਦਗੀ 'ਚ ਕੁਰਸੀ ਨਸੀਬ ਨਹੀਂ ਹੋਣੀ, ਕਿਉਂਕਿ ਤੁਸੀਂ ਲੋਕਾਂ ਨਾਲ ਧੋਖਾ ਕਰਕੇ ਆਏ ਹੋ, ਤੁਸੀਂ ਲੋਕਾਂ ਨਾਲ ਫਰੇਬ ਕਰਕੇ ਆਏ ਹੋ। ਪੰਜ ਮਿੰਟ 'ਚ ਐਮ ਐਸ ਪੀ, ਖੇਤੀ ਲੈ ਲਓ, ਉਹ ਲੈ ਲਓ। ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ ਜਿਹਦੇ ਵਿੱਚ ਮਾਨ ਸਾਹਿਬ ਉਹਨੇ ਕੀ ਕਹਿੰਦੇ ਸੀਗੇ। ਸਭ ਤੋਂ ਵੱਡੀ ਗੱਲ ਵੀ ਉਹਦੇ ਵਿੱਚ ਮਾਨ ਸਾਹਿਬ ਕਹਿੰਦੇ ਨੇ ਖੇਤੀਬਾੜੀ ਬਾਰੇ ਮਾਨ ਸਾਹਿਬ ਦੇ ਸ਼ਬਦ ਮਾਨ ਸਾਹਿਬ ਦੇ ਨੇ ਵੀ ਸ਼ਬਦ ਮਾਨ ਸਾਹਿਬ ਦੇ।
ਜੀ,
ਮਾਨ ਸਾਹਿਬ ਇੱਕ ਸੈਕਿੰਡ ਬਸ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ ਵੀ ਉਹਦੇ ਵਿੱਚ ਮਾਨ ਸਾਹਿਬ ਲੋਕਾਂ ਨੂੰ ਮਤਲਬ ਇਸ ਬਾਰੇ ਬੋਲਦੇ ਆ, ਮਾਨ ਸਾਹਿਬ ਲੋਕ ਇਸ ਬਾਰੇ ਬੋਲਦੇ ਆ, ਦੇਖਿਓ ਕੀ ਕਹਿੰਦੇ ਨੇ, ਸੁਣਿਓ।
ਵੀਰੋ, ਅੱਜ ਸਾਡੇ ਚੁੱਲ੍ਹਿਆਂ ਦੀ ਅੱਗ ਖਤਰੇ 'ਚ ਹੈ। ਅੱਜ ਸਾਡੇ ਟਰੈਕਟਰ, ਤਵੀਆਂ, ਹਲ, ਸੁਹਾਗੇ ਖਤਰੇ 'ਚ ਨੇ। ਅੱਜ ਸਾਡੇ ਖਾਲ, ਵੱਟਾਂ, ਫਸਲਾਂ ਤੇ ਨਸਲਾਂ ਖਤਰੇ 'ਚ ਨੇ। ਸੰਘਰਸ਼ ਕਰ ਰਿਹਾ ਕਿਸਾਨ ਤੇ ਉਸ ਕਿਸਾਨ ਦਾ ਸਾਥ ਦੇਣਾ ਹੈ।
ਹੁਣ ਵੀਰੇ ਕੁਝ ਬੋਲਣ ਨੂੰ ਰਹਿ ਨਹੀਂ ਗਿਆ ਵੀ ਮਾਨ ਸਾਹਿਬ ਇਹ ਤੁਸੀਂ ਸਾਨੂੰ ਹੋਕਾ ਦੇ ਕੇ ਲੋਕਾਂ ਨੂੰ ਜਗਾਇਆ, ਤੁਹਾਡੇ ਹੋਕੇ ਤੇ ਆਸ ਪ੍ਰਗਟ ਕੇ ਇਹ ਤਿੰਨ ਕਾਲੇ ਕਾਨੂੰਨ ਦਾ ਦੌਰ ਆ। ਅੱਜ ਉਹੀ ਤਿੰਨ ਕਾਲੇ ਕਾਨੂੰਨਾਂ ਦਾ ਦੂਜਾ ਪਾਸਾ ਲੈਂਡ ਪੂਲਿੰਗ ਤੁਸੀਂ ਲੈ ਕੇ ਆਓ। ਸਰਕਾਰਾਂ ਪਹਿਲਾਂ ਕਰਦੀਆਂ ਆਈਆਂ ਨੇ, ਉਹਨੇ ਦੂਜੇ ਨੇ ਕੀਤਾ ਵਾ, ਜਿਵੇਂ ਕੈਰੋ ਸਾਹਿਬ ਨੇ ਚੰਡੀਗੜ੍ਹ ਵਾਲੇ ਪਾਸੇ ਕੀਤਾ, ਫਿਰ ਅਕਾਲੀ ਦਲ ਨੇ ਵੀ ਕੀਤਾ ਵਾ। ਅਕਾਲੀ ਦਲ ਦਾ ਜਦੋਂ ਸਿਸਟਮ ਹੋਇਆ ਡੇਢ ਸਾਲ ਕਹਿੰਦੇ ਉਹਦਾ ਸੋਸ਼ਲ ਇੰਪੈਕਟ ਅਸੈਸਮੈਂਟ ਦੇਖੀ ਗਈ, ਲੋਕਾਂ ਨੂੰ ਆਪਸ਼ਨ ਦਿੱਤੀ ਗਈ, ਜਿਵੇਂ ਹਮੀਰ ਸਿੰਘ ਜੀ ਨੇ ਦੱਸਿਆ ਵੀ ਤੁਸੀਂ ਆਪਦਾ ਭਾਈ ਇਹ ਉਹਦੇ ਵਿੱਚ ਦੋ ਕਿੱਲੇ ਲੈਂਡ ਪੂਲਿੰਗ 'ਚ ਪਾ ਲਓ, ਪੈਸੇ ਲੈ ਲਓ, ਲੋਕਾਂ ਨੇ ਜ਼ਮੀਨ ਲੈ ਲਈ ਹੈ ਨਾ। ਅਤੇ ਚਲੋ ਉਹ ਤੋਂ ਬਾਅਦ ਸਰਕਾਰਾਂ ਬਦਲ ਗਈਆਂ ਪਰ ਉਹ ਲੋਕਾਂ ਨੂੰ ਫਿਰ ਪਲੋਟ ਵੀ ਨਹੀਂ ਮਿਲੇ, ਇਹ ਤਰਾਸਦੀ ਹੈ।
ਉਵੇਂ ਇਹਨਾਂ ਨੇ ਕਰਨਾ ਵਾ। ਮੰਨ ਕੇ ਚੱਲੋ, ਪਹਿਲੀ ਗੱਲ ਤਾਂ ਹੋਣ ਦੇ ਜੇ ਇਹ ਇੰਨੀ ਜ਼ਮੀਨ ਲੈ ਜਾਣਗੇ, ਡੇਢ ਸਾਲ ਬਦਲ ਜਾਣਾ ਵਾ, ਗਾਹਾਂ ਵਾਲੀ ਸਰਕਾਰ ਨੇ ਉਹ ਰੋਕ ਦੇਣਾ, ਫਿਰ ਸਾਡੇ ਵਰਗੇ ਲੋਕ ਉਹਨਾਂ ਵਾਂਗੂ ਰੁਲਣਗੇ। ਸਾਡੇ ਕੋਲ ਤਾਂ ਕੇਵਲ ਜ਼ਮੀਨ ਆ, ਪਰ ਕੁਰਸੀ ਜਿਹੜੀ ਅੱਜ ਖਾਲੀ ਆ, ਇਹ ਤੁਹਾਡਾ ਕੁਰਸੀਆਂ ਖੋਹਣ ਦਾ ਤੇ ਤੁਹਾਨੂੰ ਜ਼ਿੰਦਗੀ 'ਚ ਕੁਰਸੀ ਨਸੀਬ ਹੋਣ ਦਾ ਮੁੱਢ ਅੱਜ ਬੱਝਿਆ ਗਿਆ। ਤੁਸੀਂ ਮਿੰਨਤਾਂ ਕਰੋਗੇ ਲੋਕਾਂ ਦੀਆਂ ਵੀ ਸਾਨੂੰ ਜੇ ਗੱਦੇ ਵਾਲੀ ਨਹੀਂ ਸਾਨੂੰ ਲੱਕੜ ਵਾਲੀ ਦੇ ਦਿਓ, ਲੱਕੜ ਵਾਲੀ ਨਹੀਂ ਲੋਹੇ ਵਾਲੀ ਦੇ ਦਿਓ, ਪਰ ਮਹਾਰਾਜ ਤੁਹਾਨੂੰ ਇਹ ਜਿਹੜੀ ਲੋਕਾਂ ਦੀ ਸੇਵਾ ਕਰਨ ਵਾਲੀ ਕੁਰਸੀ ਆ, ਤੁਹਾਨੂੰ ਇਹ ਨਸੀਬ ਨਹੀਂ ਹੋਊਗੀ।
ਪਰ ਇਹੀ ਮੁੱਖ ਮੰਤਰੀ ਲੁਧਿਆਣੇ ਦੇ ਵਿੱਚ ਪੀਏਯੂ ਚੈਲੰਜ ਖੁਦ ਕਰਦੇ ਰਹੇ ਆ ਕਿ ਦੂਜੀਆਂ ਪਾਰਟੀਆਂ ਆਉਣ, ਪੰਜਾਬ ਬਚਾਓ ਰੈਲੀ ਜਿਹਨੂੰ ਕਹਿੰਦੇ ਸੀਗੇ, ਕਿ ਸਾਡੇ ਨਾਲ ਆ ਕੇ ਗੱਲਬਾਤ ਕਰਨ। ਫਿਰ ਅੱਜ ਕੀ ਲੱਗਦਾ, ਉਹਨਾਂ ਨੂੰ ਸੱਦਾ ਨਹੀਂ ਪਹੁੰਚਿਆ ਜਾਂ ਕੋਈ ਹੋਰ ਕਾਰਨ ਜਿਹੜਾ ਪਤਾ ਨਹੀਂ ਲੱਗਿਆ ਅੱਜ ਬਾਰੇ?
ਦੇਖੋ, ਪਹਿਲੀ ਗੱਲ ਤਾਂ ਮੈਂ ਤਾਂ ਇੱਕ ਸਰਪੰਚ ਹਾਂ ਜੀ, ਹੈ ਨਾ, ਅਤੇ ਮੈਂ ਤਾਂ ਤੁਹਾਡੇ ਕੈਮਰੇ ਰਾਹੀਂ ਮੈਂ ਬੇਨਤੀ ਕਰਦਾ ਕੀਤੀ ਅਤੇ ਬਹੁਤ ਵਾਇਰਲ ਹੋਈ, ਸਾਰੇ ਸੱਜਣਾਂ ਨੇ ਕਿਹਾ ਵੀ ਹਾਂ ਦੱਸੋ ਆ ਕੇ। ਉਵੇਂ ਭਾਜੀ ਉਹਨਾਂ ਨੇ ਵੀ ਮੇਰੇ ਖਿਆਲ ਨਾਲ ਕਹਿੰਦੇ ਰਿਟਨ ਵੀ ਸੁਨੇਹਾ ਭੇਜਿਆ ਵਾ, ਮੇ ਵੀ ਸ਼ਾਇਦ ਨਾ ਰਿਟਨ ਸੁਨੇਹਾ ਭੇਜਿਆ। ਤਾਂ ਸਰਕਾਰ ਨੂੰ ਤਾਂ ਬਈ ਸਰਕਾਰ ਹੈ, ਸਰਕਾਰ ਨੂੰ ਤਾਂ ਕੀੜੀ ਦਿਖ ਜਾਂਦੀ ਆ। ਸ਼ਹਿਨਸ਼ਾਹ ਪੈਲਸ ਬੁੱਕ ਹੋਇਆ ਵਾ, ਸਰਕਾਰ ਨੂੰ ਸੋਸ਼ਲ ਮੀਡੀਆ 'ਤੇ, ਇਹ ਸੋਸ਼ਲ ਮੀਡੀਆ 'ਚ ਜਨਮੀ ਸਰਕਾਰ ਆ, ਇਹਨਾਂ ਨੂੰ ਨਹੀਂ ਪਤਾ ਹੈਗਾ ਵੀ ਸੋਸ਼ਲ ਮੀਡੀਆ 'ਤੇ ਇੱਕ ਰੀਲਾਂ ਜਾਂ ਲੋਕ ਜਾਂ ਤੁਹਾਡੇ ਵਰਗੇ ਪੱਤਰਕਾਰ ਜਿਹਨੂੰ ਜਿਹਦੇ ਪੰਜ ਪੰਜ ਛੇ ਛੇ ਲੱਖ ਵਿਊ ਹੋ ਜਾਂਦੇ ਨੇ, ਵੀ ਇੰਨੇ ਲੋਕ ਦੇਖਦੇ ਨੇ, ਉਹਦੇ ਵਿੱਚ ਆਮ ਆਦਮੀ ਵਿਚਾਰਧਾਰਾ ਨਾਲ ਸੰਬੰਧਿਤ ਹੋਣਗੇ, ਉਹ ਕਿਤੇ ਦੱਸਿਆ ਨਹੀਂ ਹੋਊਗਾ। ਸਭ ਪਤਾ ਵਾ, ਸਭ ਪਤਾ, ਪਰ ਇਹ ਲੋਕਾਂ ਦੀ ਨਿਗਾਹ 'ਚੋਂ ਨਿਗਾਹ ਚੁਰਾਉਂਦੇ ਨੇ, ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਸਕਦੇ, ਕਿਉਂਕਿ ਕਿਉਂਕਿ ਮਨਸੂਬੇ ਹੋਰ ਨੇ, ਮਾ ਮਸ਼ਹੂਰੀ ਹੋਰ ਆ, ਕੰਪਨੀ ਹੋਰ ਆ, ਪ੍ਰੋਡਕਟ ਹੋਰ ਆ, ਫਾਇਦੇ ਹੋਰ ਦੱਸੇ ਜਾ ਰਹੇ ਆ, ਨੁਕਸਾਨ ਲੁਕੋਏ ਜਾ ਰਹੇ ਨੇ। ਸੋ ਇਸ ਕਰਕੇ ਸਰਕਾਰ ਨੂੰ ਸਭ ਪਤਾ। ਇਹ ਦੇਖੋ, ਸਾਨੂੰ ਸੁਨੇਹਾ ਆਇਆ ਭਾਜੀ ਉਹਨਾਂ ਦਾ ਵੀ ਬਈ ਤੁਸੀਂ ਆਉਣਾ, ਸਾਨੂੰ ਕਾਂਗਰਸ ਦਾ ਸੁਨੇਹਾ, ਅਸੀਂ ਯੋਧਾ ਵੀ ਗਏ, ਸਾਨੂੰ ਕਾਂਗਰਸ ਦਾ ਸੁਨੇਹਾ ਆਊਗਾ, ਅਸੀਂ ਉੱਥੇ ਲੈਂਡ ਪੂਲਿੰਗ ਲਈ ਅਸੀਂ ਜਾਵਾਂਗੇ, ਹੈ ਨਾ। ਅਕਾਲੀ ਦਲ ਦਾ ਕਿਤੇ ਧਰਨੇ ਲੱਗ ਰਹੇ, ਅਸੀਂ ਉੱਥੇ ਵੀ ਜਾ ਰਹੇ ਹਾਂ ਨਾ, ਅਤੇ ਬੀਜੇਪੀ ਦਾ ਕਿਤੇ ਲੋੜ ਆ, ਅਸੀਂ ਉੱਥੇ ਵੀ ਜਾਵਾਂਗੇ। ਸਾਰੀਆਂ ਪੋਲੀਟੀਕਲ ਪਾਰਟੀਆਂ ਜੋ ਇਸ ਵਿੱਚ ਹਾਅ ਦਾ ਨਾਅਰਾ ਮਾਰਦੀਆਂ ਕਿਸਾਨ, ਚਾਹੇ ਉਹ ਪੋਲੀਟੀਕਲ ਆ, ਨਾਨ ਜੋ ਵੀ ਆ, ਜਿਹੜਾ ਵੀ ਇਸ ਲਈ ਹਾਅ ਦਾ ਨਾਅਰਾ ਮਾਰੂਗਾ, ਅਸੀਂ ਉੱਥੇ ਜਾਵਾਂਗੇ। ਸਾਡਾ ਫਰਜ਼ ਆ, ਕਿਉਂਕਿ ਅਸੀਂ ਪੀੜਤ ਵੀ ਹਾਂ ਅਤੇ ਅਸੀਂ ਸਰਪੰਚ ਹਾਂ, ਅਸੀਂ ਆਪਣੇ ਲੋਕਾਂ ਦੇ ਹੱਕਾਂ ਦੀ ਰਾਖੀ ਕਰਨ ਸਾਡਾ ਫਰਜ਼ ਵੀ ਆ। ਸੋ ਇਹ ਸਰਕਾਰ ਦਾ ਫਰਜ਼ ਸੀ ਅੱਜ ਆਉਣਾ ਵਾ, ਅਸੀਂ ਤਾਂ ਆਪਦੇ ਫਰਜ਼ ਇੱਕ ਪਿੰਡ ਦੇ ਸਰਪੰਚ ਹੋਣ 'ਤੇ ਅਸੀਂ ਪ ਪਛਾਣਿਆ। ਸਰਕਾਰ, ਮੰਤਰੀ ਜਾਂ ਪ੍ਰਸ਼ਾਸਨ, ਉਹਨਾਂ ਨੂੰ ਆਪਦਾ ਫਰਜ਼ ਪਛਾਣਨਾ ਚਾਹੀਦਾ ਸੀ ਕਿ ਉਹਨਾਂ ਦੀ ਘਾਟ ਉਹਨਾਂ ਦੀ ਹੈ ਜੀ।
ਅੱਛਾ, ਸਰਕਾਰ ਦੇ ਵੱਲੋਂ ਹੁਣ ਲਗਾਤਾਰ ਕਹਿੰਦੇ ਕਿ ਲੁਧਿਆਣੇ ਦੇ ਆਸੇ-ਪਾਸੇ ਜਿਹੜੇ ਬਿਲਡਰ ਨੇ, ਜਿਨ੍ਹਾਂ ਦੇ ਕੋਲੇ ਜ਼ਮੀਨਾਂ ਨੇ, ਲਗਭਗ ਦੋ ਹਜ਼ਾਰ ਕਿੱਲਾ ਉਹਨਾਂ ਦੇ ਕੋਲੇ, ਧਮਕਾਉਣਾ ਸ਼ੁਰੂ ਕਰ ਦਿੱਤਾ ਗਿਆ, ਪੁਲਿਸ ਭੇਜੀ ਜਾ ਰਹੀ ਹੈ। ਮਤਲਬ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਉਹਨਾਂ ਨੂੰ ਪੁੱਛਾਂਗੇ ਜੇਕਰ ਦੇਣੀ ਹੈ ਤਾਂ ਨਹੀਂ, ਪਰ ਦੂਜੇ ਪਾਸੇ ਧਮਕਾਇਆ ਜਾ ਰਿਹਾ ਉਹਨਾਂ ਨੂੰ, ਡਰਾਇਆ ਜਾ ਰਿਹਾ।
ਵੀਰੇ, ਸਪੇਸ ਦਿੱਤੀ ਇਹਨਾਂ ਨੇ ਪਹਿਲਾਂ। ਸੌਰੀ ਜਿਹੜੇ ਬਿਲਡਰ ਭਰਾ ਨੇ, ਮੈਂ ਉਹਨੂੰ ਕਹਿਣਾ ਚਾਹੁੰਦਾ ਵੀ ਜਦੋਂ ਧਮਕਾਇਆ ਮੈਨੂੰ ਵੀ ਗਿਆ ਵਾ, ਤੇਰੀ ਸਰਪੰਚੀ ਰੱਦ ਕਰ ਦਾਂਗੇ, ਤੈਨੂੰ ਗ੍ਰਾਂਟ ਨਹੀਂ ਆਉਣੀ, ਤੇਰਾ ਉਹ ਕਰ ਦਾਂਗੇ, ਇਹ ਕਰ ਦਾਂਗੇ, ਢਾਹ ਦਾਂਗੇ, ਕਰ ਦਾਂਗੇ। ਕਈ ਚਿੰਤਕ ਤੁਹਾਡੇ ਕਹਿੰਦੇ ਯਾਰ ਇਹ ਨਾ ਕਰੇ ਨਾ, ਕਿਉਂ? ਜੇ ਸਾਡੀ ਜ਼ਮੀਨ ਹੀ ਰਹੀ ਫਿਰ ਕਿੱਥੇ ਜਾਵਾਂਗੇ? ਮੇਰੇ ਨਾਲ ਨਾਲ ਜਿੱਥੇ ਆਪਾਂ ਗੱਲ ਕਰਦੇ ਹਾਂ, ਮਜ਼ਦੂਰ ਰੋਲਣਗੇ, ਪਿੰਡ ਰੋਲਣਗੇ। ਅਸੀਂ ਤਾਂ ਪਿੰਡਾਂ ਦੇ ਜਾਏ ਹਾਂ ਜੀ, ਹੈ ਨਾ, ਸਾਡੇ ਤਾਂ ਸਭ ਕੁਝ ਸਾਡੇ ਪਿੰਡ ਨੇ, ਹੈ ਨਾ। ਅਤੇ ਵੀ ਇਹ ਸਰਕਾਰ ਨੇ, ਇਹ ਜਿਹੜੇ ਸਾਡੇ ਬਿਲਡਰਸ ਨੇ, ਇਹ ਹੁਣ ਕਹਿ ਰਹੇ ਵੀ ਸਾਨੂੰ ਧਮਕੀ ਆ ਰਹੀ ਆ। ਇਹ ਬਾਈ ਇਹਨਾਂ ਨੇ ਆਪ ਸਹੇੜਿਆ। ਜਦੋਂ ਢਾਈ ਢਾਈ ਚਾਰ ਚਾਰ ਸੌ ਕਿੱਲੇ ਦੀ ਕਲੀਅਰੈਂਸ ਲੈ ਕੇ ਆਪਦੀ ਦੋ ਦੋ ਸੌ ਕਿੱਲੇ ਜਾਂ ਸੌ ਕਿੱਲਾ ਵਿੱਚ ਪੂਲ 'ਚ ਦੇਤਾ, ਉਦੋਂ ਵੀ ਡੰਡਾ ਰੱਖ ਕੇ ਦਿੱਤਾ ਗਿਆ। ਕਿਉਂ ਦਿੱਤਾ?
ਤੁਹਾਨੂੰ ਫਿਰ ਇੱਕ ਉਹ ਪੋਸਟਰ ਬੁਆਏ ਬਣਾ ਕੇ ਪ੍ਰੈਜ਼ੈਂਟ ਕੀਤਾ ਵੀ ਦੇਖੋ ਜੀ ਇਹਨਾਂ ਨੇ ਦੇਤੀ, ਹੈ ਨਾ, ਅਗਰਵਾਲ ਜੀ ਨੇ ਦੇਤੀ, ਜੈਨ ਜੀ ਨੇ ਦੇਤੀ ਜਾਂ ਹੋਰ ਕਿਸੇ ਗਰੁੱਪ ਨੇ ਦੇਤੀ। ਡੀ ਸਾਹਿਬ ਕਹਿੰਦੇ ਡਿਵੈਲਪਰ ਨੇ ਇੰਨੀ ਜ਼ਮੀਨ ਦੇਤੀ, ਡੀ ਸਾਹਿਬ ਕਿਸਾਨ ਨੇ ਦਿੱਤੀ। ਕਿਸਾਨਾਂ ਤੋਂ ਜਾ ਕੇ ਪੁੱਛ ਲਓ ਕਿਉਂ ਨਹੀਂ ਪਿੰਡਾਂ 'ਚ ਆ ਰਹੇ, ਕਿਉਂ ਨਹੀਂ ਕਿਸਾਨਾਂ ਕੋ ਆ ਰਹੇ, ਕਿਉਂ ਨਹੀਂ ਯੋਧਾ ਆਏ, ਕਿਉਂ ਨਹੀਂ ਅੱਜ ਆਏ ਜਾਂ ਕਿਉਂ ਨਹੀਂ ਗਾਹਾਂ ਆਉਣਗੇ? ਕਿਉਂ? ਕਿਉਂਕਿ ਇਹ ਧਾੜਵੀਆਂ ਦੀ ਲੁੱਟ ਸੀ ਜਿਹਨੂੰ ਲੋਕ ਬੋਲੇ। ਸਾਨੂੰ ਵੀ ਜਿਹੜੇ ਡਰਾਵੇ ਦਿੱਤੇ ਅਸੀਂ ਬੋਲੇ ਆ, ਠੋਕ ਕੇ ਬੋਲੇ ਆ। ਜਦੋਂ ਸਾਡੇ ਕੋਲ ਜ਼ਮੀਨ, ਸਾਡਾ ਵਜੂਦ ਹੀ ਖਤਮ ਹੋ ਗਿਆ, ਫਿਰ ਸਰਪੰਚੀਆਂ ਕੀ ਕਰਨੀਆਂ ਜੀ? ਸਰਪੰਚ ਬਹੁਤ ਸਿਆਣਾ ਵਧੀਆ ਅਹੁਦਾ ਵਾ, ਪਰ ਇਹ ਜਿਹੜੇ ਲੀਡਰ ਆ ਨਾ, ਇਹ ਸ਼ੁਰੂ ਸਰਪੰਚੀਆਂ ਤੋਂ ਕਰਦੇ ਨੇ। ਫਿਰ ਕਹਿੰਦੇ ਕੀ ਆ ਸਰਪੰਚ, ਹੁਣ ਕੱਲ੍ਹ ਨੂੰ ਕੋਈ ਮੈਨੂੰ ਕੋਈ ਮੈਨੂੰ ਜਿਹੜਾ ਖਿੱਚਦਾ ਹੋਊਗਾ ਉਹ ਕਹਿ ਦੂਗਾ ਵੀ ਉਹੀ ਸਰਪੰਚ ਬੋਲੀ ਜਾਂਦਾ ਜਿਹੜਾ ਉੱਚਾ ਹੋਊਗਾ। ਪਰ ਮੇਰੇ ਪਿੰਡ ਵਾਲਿਆਂ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਨੇ ਮੈਨੂੰ ਉਸ ਟਾਈਮ ਕੋਈ ਚਲੋ ਅਲੱਗ ਮੱਤ ਦਾ ਬੰਦਾ ਹੁੰਦਾ, ਉਹਨਾਂ ਨੇ ਆ ਕੇ ਮੇਰਾ ਮੋਢਾ ਥਪਕਾਇਆ, ਕਹਿੰਦੇ ਸ਼ੁਕਰ ਆ ਜਿਹੜਾ ਦੂਜਾ ਖੜਾ ਸੀ, ਜੇ ਉਹ ਖੜਾ ਹੁੰਦਾ ਤਾਂ ਉਹ ਆਮ ਆਦਮੀ ਪਾਰਟੀ ਦਾ ਉਹ ਭਮੱਕੜ ਸੀਗਾ, ਵੀ ਫਿਰ ਅਸੀਂ ਕੀ ਕਰਦੇ, ਜੇ ਸਾਨੂੰ ਮਾਣ ਆ ਤੇਰੇ ਤੇ। ਸੋ ਪਿੰਡਾਂ ਦੇ ਜਿਹੜੇ ਨੰਬਰਦਾਰ, ਪਿੰਡਾਂ ਦੇ ਸਰਪੰਚ, ਇਹ ਸਾਡੀਆਂ ਇੱਜ਼ਤਾਂ ਨੇ। ਸਾਨੂੰ ਇਹਨਾਂ ਅਹੁਦਿਆਂ, ਮੈਂ ਨਹੀਂ ਵੀ ਮੈਂ ਸਰਪੰਚ ਹਾਂ, ਸਾਡੇ ਜਿਹੜਾ ਪਹਿਲਾਂ ਸਰਪੰਚ ਸੀ ਜਿਹੜੇ ਰਹਿੰਦੇ ਉਹਨਾਂ ਦਾ ਮੈਂ ਸਤਿਕਾਰ ਕਰਦਾ, ਗਾਹਾਂ ਵੀ ਜਿਹੜੇ ਹੋਣਗੇ ਕਰਾਂਗੇ, ਕਿਉਂਕਿ ਇਹ ਸਾਡੇ ਪਿੰਡਾਂ ਦੀ ਇੱਕ ਮੁੱਢ ਧਾੜ ਹੁੰਦੀ ਆ। ਜਿਹੜੇ ਜਿਹੜਾ ਹੱਥ ਨਾ ਪਹੁੰਚੇ ਥੂਹ ਕੌੜੀ। ਜੇ ਤੁਸੀਂ ਐਮ ਐਲ ਏ ਮੰਤਰੀ ਬਣ ਜਾਂਦੇ ਹੋ, ਤੁਸੀਂ ਪਹਿਲਾਂ ਸਰਪੰਚ ਬਣ ਕੇ ਦੇਖ ਲਓ। ਜਿਹੜੇ ਕੋਈ ਹੋਰ ਵੱਡੇ ਇਸ ਚੀਜ਼ ਨੂੰ ਮਾੜਾ ਕਹਿੰਦੇ ਨੇ, ਮੈਂ ਸਰਪੰਚ ਬਣ ਗਿਆ, ਚਾਹੇ ਮੈਂ ਮੈਨੂੰ ਪਤਾ ਨਾ ਵੀ ਇਹ ਕਿਹੜੇ ਮਾਣ ਨਾਲ ਲੋਕਾਂ ਨੇ ਚੁਣਿਆ ਵਾ ਵੀ। ਸੋ ਇਸ ਕਰਕੇ ਵੀ ਅਸੀਂ ਆਪਦੇ ਫਰਜ਼ ਪਛਾਣੇ ਆ, ਅਸੀਂ ਬਿਲਕੁਲ ਨਹੀਂ ਮਤੇ ਪੈਣ ਦਿੱਤੇ। ਮੇਰੇ ਨਾਲ ਨਾਲ ਘਰੇ ਆ ਕੇ ਮੇਰੇ ਕੋਲ ਸੱਜਣ, ਕਿਉਂਕਿ ਆਲੇ ਦੁਆਲੇ ਭਾਈਚਾਰਾ ਜੀ, ਪਿੰਡ ਰਹਿੰਦੇ ਆ, ਲੋਕਾਂ ਨਾਲ ਮਿਲ, ਅਸੀਂ ਠੋਕ ਕੇ ਮਤੇ ਪਾਏ ਨੇ। ਅਸੀਂ ਹਾਈ ਕੋਰਟ, ਮੇਰੇ ਕੋਲ ਕਾਪੀ ਇੱਥੇ ਹੈਗੀ, ਤੁਹਾਨੂੰ ਦਿਖਾ ਦਿੰਦਾ। ਕਾਪੀ ਕਿੱਥੇ ਮੇਰੇ ਲਈ ਹੈ? ਚਲੋ ਉਹ ਉਹ ਮਤੇ ਮੇਰੇ ਕੋਲ ਪਈ ਆ ਵੀਰੇ ਇੰਨੇ, ਉਹ ਸਾਡੇ ਪਿੰਡਾਂ ਦੇ ਨਹੀਂ, ਆਲੇ ਦੁਆਲੇ ਦੇ ਗ੍ਰਾਮ ਸਭਾ ਜਾ ਕੇ ਸੰਬੋਧਨ ਕਰਕੇ ਆਂਦਾ ਵੀ ਅਸੀਂ ਤਾਂ ਡਰੇ ਨਹੀਂ ਗੇ, ਜਿਹੜੇ ਬਿਲਡਰ ਡਰੇ ਨੇ ਜਾਂ ਡਰਾਏ ਨੇ ਤੁਸੀਂ। ਉਹ ਕਹਿੰਦੇ ਤੁਸੀਂ ਪਹਿਲਾਂ ਚੀਚੀ ਫੜਾਈ ਤਾਂ ਤੁਹਾਡਾ ਹੱਥ ਫੜਿਆ, ਜੇ ਨਾ ਚੀਚੀ ਫੜਾਉਂਦੇ ਹੱਥ ਕਿਵੇਂ ਫੜ ਲੈਂਦੇ ਮਹਾਰਾਜ, ਹੈ ਨਾ? ਤੇ ਇਸ ਕਰਕੇ ਫਿਰ ਲਓ ਸਵਾਦ, ਹੁਣ ਹੁਣ ਡਰਾਬੀ ਆਉਣਗੇ। ਇਸ ਕਰਕੇ ਇਹ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ ਡਰਨਾ ਜਾਂ ਤੁਸੀਂ ਸੱਚ ਦੇ ਮੂਹਰੇ ਖੜਨਾ ਵਾ। ਇਹ ਫਿਰ ਇਹ ਇਹ ਹੁਣ ਜੋ ਤੁਸੀਂ ਜਿਹੋ ਜਿਹਾ ਤੁਸੀਂ ਇਹਨਾਂ ਨੂੰ ਸਪੇਸ ਦਿੱਤੀ ਆ, ਤਾਂ ਉਹ ਤੁਹਾਡੀ ਸਪੇਸ ਕਵਰ ਕਰਕੇ ਤੁਹਾਡੇ ਹੁਣ ਗਲ ਨੂੰ ਪੈ ਗਏ। ਹੁਣ ਬਾਬੇ ਨਜਿੱਠੋ।
ਅੱਛਾ, ਜਿਵੇਂ ਸਰਕਾਰ ਦੇ ਵੱਲੋਂ ਜਿਹੜੀ ਪਾਲਿਸੀ ਆ ਤਿੰਨ ਚਾਰ ਵਾਰ ਸੋਧਾਂ ਕਰਕੇ ਹੁਣ ਤੱਕ ਕਰ ਦਿੱਤੀਆਂ ਗਈਆਂ, ਹੁਣ ਹਾਈ ਕੋਰਟ ਨੇ ਇੱਕ ਵਾਰ ਰੋਕ ਲਾ ਦਿੱਤੀ ਗਈ, ਕੀ ਲੱਗਦਾ ਵੀ ਜੇਕਰ ਕੋਈ ਹੋਰ ਸੋਧ ਕਰਕੇ ਦੁਬਾਰੇ ਆਉਂਦੇ ਆ ਵੀ ਲੋਕ ਜ਼ਮੀਨਾਂ ਦੇ ਦੇਣਗੇ ਜਾਂ ਜਿਹੜੀ ਮੰਗ ਹੈ ਉਹ ਬਿਲਕੁਲ ਰੱਦ ਕਰਵਾਉਣ ਦੀ ਹੈ?
ਵੀਰੇ ਕੱਲ੍ਹ ਆ ਨਾ ਜਦੋਂ ਇਹ ਹਾਈ ਕੋਰਟ ਦਾ ਆਇਆ, ਜਿਹੜੀ ਫੋਨ ਆਉਣ ਲੱਗੇ ਜੀ ਵਧਾਈਆਂ ਵਧਾਈਆਂ ਹਨਾ ਵੀਰੇ, ਐਂ ਵਧੀਆ ਹਨਾ। ਉਹ ਮੈਂ ਕਿਹਾ ਭਰਾਵੋ, ਇਸ ਜਿਹੜੇ ਚੈਨਲ ਪਹਿਲਾਂ ਇਹਦੇ ਬਾਰੇ ਚੰਗਾ ਬੋਲਦੇ ਸੀ ਵੀ ਢਾਈ ਸੌ ਕਿੱਲਾ ਦੇ ਉਹ, ਤਾਂ ਉਹ ਕਹਿਣ ਲੱਗੇ ਜੀ ਆਹ ਦੇਖੋ ਰੋਕ ਲੱਗੀ, ਰੋਕ ਲੱਗੀ। ਪਰ ਤੁਹਾਡੇ ਵਰਗੇ ਪੱਤਰਕਾਰਾਂ ਨੇ ਕੀ ਕਿਹਾ? ਫਿਲਹਾਲ ਰੋਕ ਲੱਗੀ ਆ, ਇਹ ਫਿਲਹਾਲ ਰੋਕੀ ਆ। ਕੱਲ੍ਹ ਉੱਥੇ ਕੋਰਟ ਦੇ ਵਿੱਚ ਉਹ ਝਾੜ ਚੰਬ ਹੋਈ, ਸਿਆਣਾ 'ਚ ਆਪਾਂ ਕਹਿੰਦੇ ਆ, ਹੁਣ ਮੈਂ ਕੱਲ੍ਹ ਨੂੰ ਮੈਨੂੰ ਉਹ ਜਿਹੜਾ ਕਹਿੰਦੇ ਹੁੰਦੇ ਆ ਵੀ ਆਪਾਂ ਜਵਾਕਾਂ ਦੇ ਵੀ ਤੇਰੇ ਸੇਕਾਂਗੇ, ਤੇਰੇ ਪੁੜੇ ਸੇਕਾਂਗੇ, ਹੈ ਨਾ।
ਹੂੰ
ਉਹ ਉਹ ਕੱਲ੍ਹ ਉਹ ਹਾਲਾਤ ਹੋਏ, ਉਹ ਸਰਕਾਰ ਦੇ ਉਹ ਉਹਨਾਂ ਨੇ ਕੱਲ੍ਹ ਸੇਕ ਲਵਾਇਆ। ਪਰ ਐਡੀ ਉਹ ਜਿਹੜੇ ਏ ਜੀ ਸਾਹਿਬ ਆ, ਮੈਂ ਕਹਿੰਦਾ ਵਕੀਲ ਜਿਹੜੇ ਗਏ ਆ ਵਿਚਾਰੇ, ਉਹ ਪਤਾ ਨਹੀਂ ਕਿਹੜੇ ਮਜਬੂਰੀ 'ਚ ਗਏ ਹੋਣਗੇ। ਕੋਰਟ ਨੇ ਕਿਹਾ ਬਾਹਰ ਜਾਓ, ਪੁੱਛ ਕੇ ਆਓ, ਪਰ ਜੇ ਸਰਕਾਰ ਸੱਚ ਸੱਚੀ ਲੋਕਾਂ ਦੇ ਪੱਖੀ ਹੁੰਦੀ ਤਾਂ ਕੋਰਟ ਨੇ ਕਿਹਾ ਤੁਹਾਡੇ ਕੋਲ ਦੋ ਆਪਸ਼ਨਾਂ ਨੇ, ਜਾਂ ਤਾਂ ਇਹਨੂੰ ਵਿਡਰਾਅ ਕਰੋ ਜਾਂ ਅਸੀਂ ਆਰਡਰ ਪਾਸ ਕਰਾਂਗੇ, ਰੱਦ ਕਰਾਂਗੇ, ਹੈ ਨਾ। ਨਹੀਂ ਜੀ, ਦੋ ਦਿਨ ਦਾ ਟਾਈਮ ਦੇ ਦਿਓ ਕਹਿੰਦੇ। ਜੇ ਵਾਕਈ ਬਾਹਰ ਜਾ ਕੇ ਗੱਲ ਕਰਕੇ ਆਉਂਦੇ ਸੀਗੇ ਤਾਂ ਜੇ ਸਿਆਣੇ ਹੁੰਦੇ ਤਾਂ ਤੁਸੀਂ ਕਹਿੰਦੇ ਹਾਂ ਜੀ ਵਿਡਰਾਅ ਕਰ ਲਓ, ਜੇ ਐਡਾ ਸਿਸਟਮ ਆ ਰਿਹਾ ਕੋਈ ਗੱਲ ਨਹੀਂ, ਹੈ ਨਾ। ਕੋਰਟ ਨੇ ਕਿਹਾ ਵੀ ਇਹ ਤਾਂ ਦੋ ਰਿਟਾਂ ਆਈਆਂ ਨੇ, ਕਿੰਨੇ ਲੋਕ ਤੁਸੀਂ ਕਿੰਨੀਆਂ ਫੈਮਲੀਆਂ ਸਾਹਿਬ ਰਿਟ ਪਾਉਣਗੀਆਂ ਉਰੇ, ਸਾਨੂੰ ਕੰਮ ਕਰਨਾ ਔਖਾ ਹੋ ਜੂ, ਬਹੁਤ ਬਰਡਨ ਆ ਜਾਣਾ ਵਾ ਇਹਨੂੰ। ਇਹ ਇਸ ਕਰਕੇ ਪੀ I L file ਹੋ ਗਈ ਵੀਰੇ, P I L public interest litigation file ਹੋ ਗਈ ਹੈ ਜੀ। ਬਾਲਿਓ ਪਿੰਡ ਦੇ ਸਰਪੰਚ ਮੇਰੇ ਵੀਰ, ਉਹਨਾਂ ਨੇ ਠੋਕ ਕੇ ਵਕੀਲ ਸਾਹਿਬ ਉਹਨਾਂ ਨੇ ਇਹੋ ਕੰਮ ਕੀਤਾ। ਸੋ ਇਸ ਕਰਕੇ ਵੀ ਇਹ ਸਰਕਾਰ ਨੇ ਬਹੁਤ ਗਲਤ ਕੰਮ ਕੀਤਾ। ਕੋਰਟ ਨੇ ਕੱਲ੍ਹ ਝਾੜ ਝੰਪ ਪਾਈ ਅਤੇ ਕੋਰਟ ਨੇ ਕੱਲ੍ਹ, ਪਰ ਸਰਕਾਰ ਨੇ ਜਿਹੜਾ ਨਾ ਕਿਹਾ ਸਾਨੂੰ ਦੋ ਮਹੀ ਦੋ ਦਿਨਾਂ ਦਾ ਟਾਈਮ ਦੇ ਦਿਓ, ਅਤੇ ਉਹ ਜੇ ਸਰਕਾਰ ਸਾਨੂੰ ਸੋਚਣਾ ਪੈਣਾ ਵਾ, ਕਿਉਂਕਿ ਸਰਕਾਰ ਦੇ ਹਜੇ ਮਨਸੂਬੇ ਠੀਕ ਨਹੀਂ ਹੈਗੇ, ਕਿਉਂਕਿ ਇਹ ਸਰਕਾਰ ਦੇ ਪਿੱਛੇ ਜਿਹੜੇ ਦਿੱਲੀ ਵਾਲੇ ਬੈਠੇ ਆ, ਜਸਿੰਦਰ ਜੈਨ ਬੈਠਾ ਉਰੇ, ਰੀਅਲ ਸਟੇਟ ਵੱਡਾ ਡਿਵੈਲਪਰ ਬੰਦਾ ਬੈਠਾ ਨਾ, ਉਹ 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 ਆਪਰੇਟ ਕਰ ਰਹੇ ਨੇ।
ਜੀ।
ਮਾਨ ਸਾਹਿਬ ਤੁਸੀਂ ਵੀ ਸਾਡੇ ਮੁੱਖ ਮੰਤਰੀ ਹੋ, ਕਿਸੇ ਨੇ ਵੋਟ ਪਾਈ ਹੈ ਨਹੀਂ ਪਾਈ ਆ, ਪਰ ਮੁੱਖ ਮੰਤਰੀ ਸਾਡੇ ਹੋ। ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ, ਤੁਸੀਂ ਠੋਕ ਕੇ ਇਸ ਚੀਜ਼ ਦਾ ਵਿਰੋਧ ਕਰੋ ਜੇ ਤੁਸੀਂ ਵਾਕਈ ਇਹਦੇ ਵਿਰੋਧ 'ਚ ਹੋ, ਹੈ ਨਾ। ਤੁਸੀਂ ਬੁੱਕਲ 'ਚ ਗੁੜ ਨਾ ਭੰਨੋ। ਜੇ ਕੋਈ ਵੀ ਇਹ ਜਿਵੇਂ ਖਹਿਰਾ ਸਾਹਿਬ ਇਹਨਾਂ ਨੇ ਹਟਾਏ WhatsApp 'ਤੇ, ਜੇ ਤੁਹਾਨੂੰ ਵਿਰੋਧੀ ਆਪਣੇ ਜਿਹੜੇ ਐਮ ਐਲ ਏ ਦੀ ਮੀਟਿੰਗ ਲਾ ਕੇ ਤੁਹਾਨੂੰ ਲੀਡਰ ਆਫ the house ਚੁਣਨ ਦੇ ਵਿੱਚ ਤੁਹਾਨੂੰ ਲਾਉਣ ਦੀ ਕੋਸ਼ਿਸ਼ ਕਰਨਗੇ, ਸਭ ਤੋਂ ਪਹਿਲਾਂ ਪਿੰਡ ਭਾਗਪੁਰ ਦਾ ਸਰਪੰਚ, ਗ੍ਰਾਮ ਸਭਾ ਅਤੇ ਉਹਦੇ ਨਾਲ ਤੁਹਾਡੇ ਇਹਦਾ ਵਿਰੋਧ ਕਰਨਗੇ, ਤੁਹਾਡੇ ਪਿੱਠ ਪਿੱਛੇ ਖੜਾਂਗੇ। ਉਹਦੇ ਨਾਲ ਨਾਲ ਜਿਹੜਾ ਕੋਈ ਐਮ ਐਲ ਏ ਤੁਹਾਡੇ ਮਗਰ ਆ ਕੇ ਉਹ ਕਰੂਗਾ, ਜਿਵੇਂ ਵੀ ਇਹ ਅਸੀਂ ਦਿੱਲੀ ਵਾਲੇ ਦੇ ਨਾਲ ਹੁਕਮ ਆ ਗਿਆ ਅਸੀਂ ਹੁਣ ਆਹ ਲੀਡਰ ਚੁਣਨਾ, ਉਹ ਐਮ ਐਲ ਏ ਲੋਕ ਬਣ ਨਹੀਂ ਦੇਣਗੇ। ਪਰ ਇਹ ਗੱਲਾਂ ਦੇ ਨਾਲ ਨਾਲ ਇਹਨਾਂ ਦਾ ਕੋਈ ਪਤਾ ਨਹੀਂ ਵੀ ਸਕ੍ਰਿਪਟ ਕੀ ਚਲਾ ਲੈਣਾ। ਮਾਂ ਵੀ ਮਾਨ ਸਾਹਿਬ ਨੂੰ ਥੱਲੇ ਕਰ ਦਿਓ, ਫਲਾਨੇ ਨੂੰ ਉੱਪਰ ਕਰ ਦਿਓ, ਵੀ ਉਸਕੀ ਫੋਲੋਇੰਗ ਵਧ ਗਈ, ਉਸਕੀ ਘਟ ਗਈ, ਹੈ ਨਾ। ਕਿਉਂਕਿ ਇਹ ਸੋਸ਼ਲ ਮੀਡੀਆ ਇਹ ਵਿਊਜ਼ ਤੇ ਇਹ ਲਾਈਕਸ ਦੇ ਪਿੱਛੇ ਦੇਖਿਆ ਨਹੀਂ ਗਾ, ਜਿਸਕੇ ਸੌ ਲਾਈਕ ਹੋ ਗਏ ਸ਼ੇਅਰ ਕਰੋ, ਇਹ ਨਹੀਂ ਦੇਖਿਆ ਵੀ ਜਿਸਨੇ ਸੌ ਬੰਦੇ ਨੇ ਅੱਛੇ ਰਿਵਿਊਜ਼ ਦਿਏ ਉਸ 'ਤੇ ਬਾਤ ਕਰੋ। ਕਿਉਂ ਇਹ ਹੈਲਦੀ ਡਿਸਕਸ਼ਨ, ਹੈਲਦੀ ਡਿਬੇਟਾਂ ਵਾਲੇ ਨਹੀਂ ਗੇ, ਇਹ ਕੇਵਲ ਤੇ ਕੇਵਲ ਪਲੇਟਾਂ 'ਚ ਕਾਜੂ ਕਤਲੀ ਖਾਣ ਵਾਲੇ, ਜਿਹੜੇ ਬਦਾਮ ਖਾਣ ਵਾਲੇ, ਇਹ ਉਹ ਲੁਟੇਰੇ ਨੇ। ਇਹਨੇ ਗੋਗੜਾਂ ਵੱਡੀਆਂ ਕਰਕੇ ਪੰਜਾਬ ਤੋਂ ਜੋਗਿੰਦਰ ਆਪਣੇ ਜਿਹੜਾ ਦੁਰਗੇਸ਼ ਪਾਠਕ, ਸੰਜੇ ਸਿੰਘ, ਰਾਘਵ ਚੱਢਾ, ਸੰਦੀਪ ਪਾਠਕ ਹੈ ਨਾ, ਇਹ ਜਿਹੜੇ ਆਏ ਚਲੇ ਗਏ। ਇਹ ਕਿਉਂ ਬਦਲਦੇ ਨੇ ਬੰਦੇ, ਕਿਉਂ ਬਦਲਦੇ ਨੇ ਬੰਦੇ, ਇਹ ਦੇਖੋ ਹੈ ਨਾ। ਅਤੇ ਇਹ ਦੇਖੋ, ਇਹ ਇਹਨਾਂ ਸੋਚਣਾ ਪੈਣਾ ਅਤੇ ਸਾਡੇ ਲੋਕਾਂ ਨੂੰ ਅਵੇਅਰ ਹੋਣਾ ਪੈਣਾ ਵੀ ਇਹ ਪੰਜ ਮਿੰਟ ਵਾਲੇ ਆਏ ਸੀ ਫਸਲਾਂ ਦੇਣ ਲਈ, ਕਿਉਂ ਨਹੀਂ ਦੇ ਕੇ ਗਏ, ਇਹ ਸਾਨੂੰ ਲੋਕਾਂ ਨੂੰ ਕੀ ਸੁਪਨੇ ਦਿਖਾ ਕੇ ਆਏ ਸੀ। ਆਹ ਮੈਂ ਤੁਹਾਨੂੰ ਵੀਡੀਓ ਸੁਣਾਈ ਆ ਨਾ, ਅਤੇ ਇਸ ਕਰਕੇ ਸਾਨੂੰ ਸੋਚਣਾ ਪੈਣਾ। ਅਤੇ ਮਾਨ ਸਾਹਿਬ ਜਿਹੜਾ ਕਹੇ ਸੀਗੇ ਪੰਜ ਸਾਲ ਉਹ ਡਾਕੂ ਆ ਗਏ ਤਾਂ ਡਾਕੂਆਂ ਨੇ ਸਭ ਕੁਛ ਲੁੱਟ ਕੇ ਇਕੱਲਾ ਸ਼ਗਨ ਦੇ ਗਏ, ਉਹਨੇ ਰਿਪੋਰਟ ਨਹੀਂ ਕੀਤੀ।
ਉਵੇਂ ਹੀ ਮਹਾਰਾਜ ਤੁਸੀਂ ਵੀ ਸਾਨੂੰ ਆਹ ਤੁਹਾਡੇ ਜਿਹੜੇ ਦਿੱਲੀ ਵਾਲੇ ਨੇ ਹੈਗੇ ਨੇ, ਇਹ ਲੁੱਟ ਰਹੇ ਆ ਪੰਜਾਬ ਨੂੰ, ਅਤੇ ਐਂਡ ਦੇ ਵਿੱਚ ਇੱਕ ਹਜ਼ਾਰ ਵਾਲਾ ਸ਼ਗਨ ਜਾਂ ਦਸ ਲੱਖ ਵਾਲਾ ਕਾਰਡ ਅਖੀਰਲੇ ਦੋ ਚਾਰ ਮਹੀਨਿਆਂ 'ਚ ਦੇ ਕੇ ਸਾਨੂੰ ਪੌਣੇ ਪੰਜ ਸਾਲ ਵਾਲੀ ਲੁੱਟ ਭੁਲਾਉਣਾ ਚਾਹੁੰਦੇ ਨੇ। ਪਰ ਲੋਕ ਬਹੁਤ ਸਿਆਣੇ ਨੇ, ਲੋਕ ਤੁਹਾਨੂੰ ਦੱਸਣਗੇ।
ਅੱਛਾ, ਅੱਜ ਤੇ ਕੋਈ ਇੱਥੇ ਨਾ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਆਏ ਨੇ, ਨਾ ਹੀ ਤੁਹਾਡੇ ਮੰਤਰੀ ਆਏ ਨੇ ਤੇ ਨਾ ਮੁੱਖ ਮੰਤਰੀ। ਕੀ ਆਉਣ ਵਾਲੇ ਦਿਨਾਂ ਵਿੱਚ ਜੇਕਰ ਸਮਝਾਉਣ ਆਉਂਦੇ ਨੇ ਪਿੰਡਾਂ ਦੇ ਵਿੱਚ, ਅੱਜ ਤੇ ਚਲੋ ਆਏ ਨਹੀਂ, ਹੋ ਸਕਦਾ ਕਿ ਉਹਨਾਂ ਨੂੰ ਜਗ੍ਹਾ ਨਾ ਪਸੰਦ ਆਈ ਹੋਵੇ, ਪ੍ਰੋਗਰਾਮ ਨਾ ਚੰਗਾ ਲੱਗਿਆ ਹੋਵੇ, ਪਰ ਜੇਕਰ ਪਿੰਡਾਂ ਦੇ ਵਿੱਚ ਆਉਂਦੇ ਨੇ ਸਮਝਾਉਣ ਤਾਂ ਉਦੋਂ ਸਮਝੋਗੇ ਪਾਲਿਸੀ ਜਾਂ ਹਜੇ ਵੀ ਫਿਰ ਕਹੋਗੇ ਕਿ ਰੱਦ ਹੀ ਕਰਨੀ?
ਦੇਖੋ ਮਹਾਰਾਜ, ਯੂਟਿਊਬਰਾਂ ਨੂੰ ਜਿਹੜੀ ਕੋਈ ਚੀਜ਼ ਪਾਲਿਸੀ ਚੰਗੀ ਹੈ ਉਹਨੂੰ ਦੱਸਣ ਦੀ ਲੋੜ ਹੀ ਨਹੀਂ। ਤੁਸੀਂ ਕਹਿੰਦੇ ਟੇਲਾਂ ਤੱਕ ਪਾਣੀ ਪਹੁੰਚਾਤਾ, ਉੱਦਣ ਕਿਹੜੇ ਯੂਟਿਊਬਰ ਨੂੰ ਪਾਣੀ ਦਿੱਤਾ ਗਿਆ? ਪਹਿਲਾਂ ਵੀ ਜਾਂਦਾ ਰਿਹਾ ਵਾ। ਕਿਹੜੇ ਯੂਟਿਊਬਰ ਨੂੰ ਪੈਸੇ ਦਿੱਤੇ ਤੁਸੀਂ, ਹੈ ਨਾ? ਅਤੇ ਹੁਣ ਜਿਹੜਾ ਤੁਹਾਨੂੰ ਇਹ ਚੀਜ਼ ਯੂਟਿਊਬ ਨੂੰ ਪੈਸੇ ਦੇ ਰਿਹਾ, ਪ੍ਰਮੋਟ ਕਰ ਰਹੇ ਹੋ, ਇਹ ਕਿਤੇ ਨਾ ਕਿਤੇ ਤੁਸੀਂ ਸੋਚੋ, ਹੈ ਨਾ, ਸਵੈ ਪੜਚੋਲ ਕਰੋ। ਅਤੇ ਜਿਹੜੀ ਤੁਸੀਂ ਗੱਲ ਕੀਤੀ ਤੁਹਾਡੇ ਮੰਤਰੀ, ਤੁਹਾਡਾ ਮੁੱਖ ਮੰਤਰੀ, ਬਿਲਕੁਲ ਸਾਡੇ ਮੰਤਰੀ, ਕਿਉਂਕਿ ਸਾਰੇ ਪੰਜਾਬ ਦੇ ਹੋ, ਹੈ ਨਾ। ਮੈਂ ਕਹਿੰਦਾ ਪਿੰਡ ਭਾਗਪੁਰ ਮੈਂ ਪ੍ਰੋਗਰਾਮ ਰੱਖ ਲੈਂਦਾ ਜੀ, ਟੈਂਟ ਤੋਂ ਟੈਂਟ ਲਾਵਾਂਗੇ, ਏ ਸੀ ਉਸੀ ਪੂਰਾ ਲਾ ਲਾਂਗੇ, ਉੱਥੇ ਆ ਜਾਓ, ਆਲੇ ਦੁਆਲੇ ਲੋਕਾਂ ਨੂੰ ਸੱਦ ਲਾਂਗੇ। ਅਤੇ ਅੱਜ ਤੋਂ ਉਰੇ ਨਹੀਂ ਆਏ ਹੈਗੇ, ਜੇ ਪਿੰਡਾਂ 'ਚ ਆਉਣ ਦੀ ਗੱਲ ਕਰਦੇ ਹਾਂ, ਭਾਗਪੁਰ ਪਿੰਡ ਆ ਜਾਣ ਜੀ। ਅਸੀਂ ਵਧੀਆ ਹੁਣ ਤਾਂ ਸੁੱਚ ਨਗਰ ਦੇ ਸਹਿਯੋਗ ਨਾਲ ਮੈਂ ਗ੍ਰਾਮ ਪੰਚਾ ਉੱਤੇ ਪੰਚਾਇਤ ਘਰ ਬਣਾਤਾ, ਇੱਕ ਗ੍ਰਾਮ ਸਭਾ ਪਾਰਕ ਬਣਾਤੀ। ਉਸੇ ਗ੍ਰਾਮ ਸਭਾ ਪਾਰਕ ਦੇ ਵਿੱਚ ਲੈਂਡ ਪੂਲਿੰਗ ਦਾ ਜੋ ਤੁਸੀਂ ਕੰਸੈਪਟ ਲੈ ਕੇ ਆ ਰਹੇ ਹੋ, ਭਾਗਪੁਰ ਦੀ ਗ੍ਰਾਮ ਸਭਾ ਤੇ ਇਲਾਕੇ ਦੀ ਗ੍ਰਾਮ ਸਭਾਵਾਂ ਨੂੰ ਸੱਦ ਲਾਂਗੇ, ਉੱਥੇ ਆ ਜਾਓ, ਉੱਥੇ ਵੜ ਕੇ ਤੁਸੀਂ ਸਮਝਾ ਦਿਓ, ਲੋਕਾਂ ਨੂੰ ਦੱਸ ਦਿਓ ਵੀ ਆਹ ਚੰਗਾ, ਆਹ ਮਾੜਾ। ਪਰ ਹੁਣ ਤੁਹਾਨੂੰ ਹੁਣ ਤੁਸੀਂ ਜਿੰਨਾ ਮਰਜ਼ੀ ਦੱਸ ਲਿਓ, ਲੋਕ ਬਹੁਤ ਸਿਆਣੀਆਂ, ਗ੍ਰਾਮ ਸਭਾ ਬਹੁਤ ਸਿਆਣੀਆਂ ਹੋ ਗਈਆਂ, ਬਹੁਤ ਤੁਹਾਡੇ ਵਰਗੇ ਪੱਤਰਕਾਰਾਂ ਨੇ ਚੰਗੀਆਂ ਇਨਫੋਰਮੇਸ਼ਨ ਲੋਕਾਂ ਤੱਕ ਲੈ ਕੇ ਗਏ ਨੇ, ਤਾਂ ਲੋਕ ਹੁਣ ਤੁਹਾਡੇ ਇਹ ਜਿਹੜਾ ਫੇਕ ਪ੍ਰੋਡਕਟ ਆ ਕੇਜਰੀਵਾਲ ਪ੍ਰਾਈਵੇਟ ਲਿਮਟਿਡ ਦਾ ਲੈਂਡ ਪੂਲਿੰਗ, ਜਿਹੜਾ ਘਸਿਆ ਪਿਟਿਆ ਜਿਹੜਾ ਜਾਅਲੀ ਪ੍ਰੋਡਕਟ ਆ, ਉਹ ਬਿਲਕੁਲ ਨਹੀਂ ਵਿਕੂਗਾ ਤੁਹਾਡਾ। ਹਾਂ, ਇੱਕ ਚੀਜ਼ ਵਿਕੂਗੀ ਜਿਹੜਾ ਕਿ ਜਿਹੜਾ ਲੋਕਾਂ ਦਾ ਹੱਦ ਨਾਰਾ ਮਾਰੂਗਾ, ਲੋਕ ਉਹਦੇ ਮਗਰ ਜਾਣਗੇ। ਤੁਹਾਨੂੰ ਤੁਹਾਡੇ 'ਚ ਲੋਕਾਂ ਨੇ ਇੱਕ ਆਸ ਦੇਖੀ ਸੀਗੀ, ਪਰ ਤੁਸੀਂ ਲੋਕਾਂ ਦੇ ਆਸ ਨੂੰ ਠੁਕਰਾਇਆ। ਤੁਸੀਂ ਰਿੰਡਾਂ 'ਤੇ ਅੱਕ ਉਗਾਏ ਨੇ, ਜੇ ਤੁਸੀਂ ਸੇਵਾ ਕੀਤੀ ਹੁੰਦੀ ਤਾਂ ਅਸੀਸਾਂ ਉੱਗਦੀਆਂ, ਤੁਹਾਨੂੰ ਅਸੀਸਾਂ ਮਿਲਦੀਆਂ। ਇਸ ਕਰਕੇ ਹੁਣ ਭੁੱਲ ਜਾਓ, ਉਹ ਦੌਰ ਜਾ ਚੁੱਕੇ ਨੇ।
ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
Thank you, ਬਹੁਤ ਧੰਨਵਾਦ ਲੋਕ ਆਵਾਜ਼ ਦਾ, ਆਰ ਐਨ ਬੀ ਟੀ ਵੀ ਦਾ, ਹੋਰ ਵੀ ਜਿੰਨੇ ਸੱਜਣ ਸੁਹਿਰਦ ਤੁਹਾਡੇ ਵਰਗੇ ਪੱਤਰਕਾਰ ਵੀਰ ਨੇ, ਰੱਬ ਤੁਹਾਨੂੰ ਲੰਬੀ ਉਮਰ ਦੇਵੇ। ਖਾਸ ਕਰਕੇ ਤੁਹਾਡਾ ਅੱਜ ਜਨਮ ਦਿਨ ਆ, ਰੱਬ ਤੁਹਾਨੂੰ ਲੰਬੀ ਉਮਰ, ਤੰਦਰੁਸਤੀ, ਚੜ੍ਹਦੀ ਕਲਾ, ਪੰਜਾਬ, ਪੰਜਾਬੀਅਤ, ਪੰਥ ਦੀ ਸੇਵਾ ਬਖਸ਼ੇ। ਬਹੁਤ ਧੰਨਵਾਦ, thank you, ਸ਼ੁਕਰੀਆ।